ਅਸੀਂ ਘੋੜੇ ਲੈ ਕੇ ਉੱਠ ਗਏ, ਘੋੜੇ ਕਾਹਨੂੰ ਸੀ ਤਾਂ ਖਚਰੇ, ਉਹਨਾਂ ਦਾ ਖੂਨ ਕੱਢਦੇ ਆ ਬੰਗਲੌਰ।
ਹੂੰ। ਅੱਛਾ।
ਕਾਦੀਆਂ ਤੋਂ ਭਰੇ ਅਸੀਂ ਵਿੱਚ ਲੱਦੇ।
ਹੂੰ।
ਮੈਂ ਕਿਹਾ ਯਾਰ ਇਹ ਤਾਂ ਖਚਰੇ ਆ।
ਹਾਂ।
ਮੇਰਾ ਡਰਾਈਵਰ ਕਹਿੰਦਾ ਕੋਈ ਨਹੀਂ ਕੋਈ ਨਹੀਂ, ਕਹਿੰਦਾ ਆਪਾਂ ਨੂੰ ਕਿਸੇ ਨੂੰ ਕੀ ਪਤਾ ਲੱਗਦਾ, ਉਹਨੇ ਕਹਿਣਾ ਘੋੜੇ ਆ।
ਹਾਂ।
ਮੈਂ ਕਿਹਾ ਤੇ ਜਦੋਂ ਇਹ ਬੋਲੇ ਇਹ ਬਾਜ ਹੀ ਨਹੀਂ ਉਹਨਾਂ ਵਾਲੀ, ਘੋੜਾ ਹੋਰੂ ਗਧਾ ਹੋਰੂ ਆ।
ਹਾਂ। <laughs> ਜਾਲੀ ਕੰਮ ਚੱਲਦਾ ਸੀ।
ਮੈਂ ਕਿਹਾ ਹਨਾ, ਉਹ ਹੱਸਦਾ ਜਾ ਈ ਕਰਕੇ, ਇਹ ਦੂਜੂ ਆਰ ਲਾਰ ਵੀ ਕਹਿੰਦਾ ਨਾ ਨਾ ਹਾਂ ਕੁਛ ਨਹੀਂ ਹੁੰਦਾ, ਕਹਿੰਦਾ ਕੁਛ ਨਹੀਂ ਹੁੰਦਾ।
ਹਾਂ। ਹਾਂ। ਹਾਂ।
ਤੇ ਆਈਂ ਅਸੀਂ ਲੈ ਗਏ ਲਈ ਦੇ ਦੇ ਸਿਰੇ, ਪਰ ਸਾਨੂੰ ਰਾਹ 'ਚ ਬਾਰਡਰ ਨਾ ਪਤਾ ਸੀ, ਬਾਰਡਰ ਲੰਘ ਗਏ।
ਹੂੰ।
ਉਹ ਮਗਰ ਆਏ ਸਾਡੇ, ਉਹ ਕਹਿੰਦਾ ਵੀ ਤੁਸੀਂ ਸਾਨੂੰ ਸਮਝ ਨਾ ਆਵੇ ਉਹਨਾਂ ਦੀ।
ਹੂੰ। ਹੂੰ।
ਉਹ ਕਹਿੰਦਾ ਗੱਡੀ ਮੋੜੋ, ਅਸੀਂ ਤਾਂ ਨਾ, ਅਸੀਂ ਆਏ ਜਾਣਾ, ਅਸੀਂ ਆਏ, ਅਸੀਂ ਮੰਨਗੇ ਨਾ।
ਹੂੰ। ਹਾਂ।
ਉਹ ਕਹਿੰਦਾ ਖੜ ਜਾਓ ਯਾਰ, ਰੁਕ ਜਾਓ, ਕੋਈ ਹਿੰਦੀ ਵਾਲਾ ਲੱਭਦੇ ਆਪਾਂ।
ਹਾਂ।
ਅੱਧਾ ਘੰਟਾ ਖੜੇ ਰਹੇ ਸਾਡੇ ਕੋਲ।
ਹਾਂ।
ਫਿਰ ਮਾਸਟਰ ਆਇਆ ਕੋਈ, ਉਹ ਹਿੰਦੀ ਜਾਣਦਾ ਸੀ, ਫਿਰ ਉਹਨੇ ਦੱਸਿਆ, ਕਹਿੰਦਾ ਵੀ ਇਹ ਚੋਰ ਰਾਹ ਹੈ, ਬਾਰਡਰ ਵਾਲਾ ਰਾਹ ਦੂਜਾ, ਤੁਸੀਂ ਚੋਰ ਰਾਹ ਕਿਉਂ ਆਏ ਆ?
ਹੂੰ। ਹੂੰ।
ਮੈਂ ਕਿਹਾ ਸਾਨੂੰ ਕਿਹੜਾ ਪਤਾ, ਸਾਨੂੰ ਤਾਂ ਇੱਧਰ ਦੀ ਪਤਾ ਆ ਗਏ।
ਹਾਂ।
ਫਿਰ ਸਾਤੋਂ ਉਹਨਾਂ ਨੇ ਜਿਹੜੀ ਐਂਟਰੀ ਸੀ ਉੱਥੇ ਹੀ ਲਈ।